ਦੂਰ ਰਹਿਣ ਜਿੱਥੇ ਇਹ truck ਜਿਹੜਾ leak ਹੋਇਆ, ਕਿਉਂਕਿ ਕਿੰਨਾ ਕਾ ਖਤਰਨਾਕ ਹੈ ਇਨਸਾਨਾਂ ਲਈ, ਕਿੰਨਾ ਕਾ ਮਾਰੂ ਹੈ, ਇਹ ਕਿਹਾ ਨਹੀਂ ਜਾ ਸਕਦਾ, ਪਰ ਜ਼ਰੂਰ ਅਪੀਲ ਕੀਤੀ ਜਾ ਰਹੀ ਹੈ।
chemical ਹੈ, ਬੜਾ ਹਾਰਮਫੁਲ ਹੈ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਦੋਂ ਤੱਕ ਮੇਰਾ ਦੁਬਾਰਾ ਮੈਸੇਜ ਨਹੀਂ ਆਂਦਾ, ਆ ਦੇਸੂ ਮਾਜਰਾ ਕਲੋਨੀ 'ਚ ਨੂੰ ਜਿਹੜਾ ਰਸਤਾ ਮੁੜਦਾ ਹੈ ਬੈਂਕਾਂ ਦੇ ਨਾਲ ਤੋਂ, ਜਿੱਥੋਂ ਫਲਾਈਓਵਰ ਚੜ੍ਹਦਾ ਹੈ ਉੱਪਰ, ਇਹਨੂੰ ਇਹਨੂੰ ਯੂਜ਼ ਨਾ ਕਰਿਓ ਜੀ। ਇਹ ਜਿਹੜਾ chemical leak ਹੋ ਰਿਹਾ ਬਹੁਤ ਹਾਰਮਫੁਲ ਹੈ। ਤੇ ਸਵੇਰੇ ਸਵੇਰੇ ਦੇਖੋ ਚਾਰ ਵਜੇ ਦਾ ਟਾਈਮ ਹੈ, ਕਈਆਂ ਨੇ ਗੁਰੂ ਘਰ ਜਾਣਾ, ਕਿਸੇ ਨੇ ਕਿਤੇ ਜਾਣਾ ਹੈ ਆਪਣੇ ਜ਼ਰੂਰੀ ਕੰਮਾਂ ਵਾਸਤੇ, ਪਰ ਆਹ ਰਾਸਤੇ ਦਾ ਇਸਤੇਮਾਲ ਨਾ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਛੱਜੂ ਮਾਜਰੇ ਪਿੰਡ ਵੱਲ ਨੂੰ ਹੋ ਕੇ ਉਹ ਉਹ ਰਸਤਾ ਯੂਜ਼ ਕਰੋ ਜਦੋਂ ਤੱਕ ਮੇਰਾ ਦੁਬਾਰਾ ਮੈਸੇਜ ਨਹੀਂ ਆਉਂਦਾ। ਮੈਂ ਇੱਥੇ ਮੌਕੇ 'ਤੇ ਖੜ੍ਹਿਆ ਹੈ। ਤੁਹਾਡਾ ਸੇਵਾਦਾਰ ਰਾਜਵੀਰ ਸਿੰਘ ਰਾਜੀ, ਐਮ ਸੀ ਵਾਰਡ ਨੰਬਰ ਬਾਰਾਂ। ਮੈਂ ਦੁਬਾਰਾ ਇਨਫੋਰਮ ਕਰਾਂਗਾ ਜੀ ਤੁਹਾਨੂੰ। ਇਹ ਜਿਹੜਾ chemical ਹੈ ਬੜਾ ਹਾਰਮਫੁਲ ਹੈ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਦੋਂ ਤੱਕ ਮੇਰਾ ਦੁਬਾਰਾ ਮੈਸੇਜ ਨਹੀਂ ਆਂਦਾ, ਆ ਦੇਸੂ ਮਾਜਰਾ ਕਲੋਨੀ 'ਚ ਨੂੰ ਜਿਹੜਾ ਰਸਤਾ ਮੁੜਦਾ ਹੈ ਬੈਂਕਾਂ ਦੇ ਨਾਲ ਤੋਂ।
ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸਦੀ ਕਿ chemical ਦਾ truck leak ਹੋਇਆ, ਜਿਸ ਤੋਂ ਬਾਅਦ ਖਤਰਨਾਕ ਇਹ chemical ਦੱਸਿਆ ਜਾ ਰਿਹਾ ਹੈ। ਲੋਕਾਂ ਨੂੰ ਇਸ ਇਲਾਕੇ ਤੋਂ, ਇਸ ਸੜਕ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਬੇਹੱਦ ਖਤਰਨਾਕ chemical ਇਹ ਦੱਸਿਆ ਜਾ ਰਿਹਾ ਹੈ। ਦੱਸਦੀ ਕਿ ਜਦ ਵੀ ਕੋਈ ਅਜਿਹੀ ਗੈਸ ਜਾਂ chemical leak ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਲੋਕਾਂ ਨੂੰ ਇਸ chemical ਤੋਂ, ਗੈਸ ਤੋਂ ਦੂਰ ਰੱਖਿਆ ਜਾਵੇ। ਤਾਂ ਦੱਸਦੀ ਕਿ ਅਚਾਨਕ ਇਹ ਸਵੇਰੇ ਸਾਢੇ ਤਿੰਨ ਦੇ ਕਰੀਬ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ truck ਦੇ ਵਿੱਚੋਂ chemical ਜਿਹੜਾ leak ਹੋ ਚੁੱਕਾ ਹੈ, ਜਿਸ ਤੋਂ ਬਾਅਦ ਖਤਰਨਾਕ ਇਹ chemical ਦੱਸਿਆ ਜਾ ਰਿਹਾ ਹੈ ਅਤੇ ਉਸ ਤੋਂ ਬਾਅਦ ਸਥਾਨਕ ਜਿਹੜੇ ਐਮਸੀ ਨੇ ਉਹਨਾਂ ਵੱਲੋਂ ਲੋਕਾਂ ਨੂੰ ਇਸ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਦੱਸਦੀ ਕਿ ਮੌਕੇ ਤੇ ਇਹ ਇੰਨਾ ਕੁ ਖਤਰਨਾਕ chemical ਹੈ ਕਿ ਮੌਕੇ ਤੇ ਦੱਸਦੀ ਹੈ ਐਨਡੀਆਰਐਫ ਦੀਆਂ ਟੀਮਾਂ ਅਤੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੌਕੇ ਤੇ ਮੌਜੂਦ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਆਪਣੇ ਇਸ ਇਲਾਕੇ ਤੋਂ ਦੂਰ ਰਹਿਣ ਜਿੱਥੇ ਇਹ truck ਜਿਹੜਾ leak ਹੋਇਆ, ਕਿਉਂਕਿ ਕਿੰਨਾ ਕਾ ਖਤਰਨਾਕ ਹੈ ਇਨਸਾਨਾਂ ਲਈ, ਕਿੰਨਾ ਕਾ ਮਾਰੂ ਹੈ, ਇਹ ਕਿਹਾ ਨਹੀਂ ਜਾ ਸਕਦਾ, ਪਰ ਜ਼ਰੂਰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ truck leak ਹੋਇਆ ਖਤਰਨਾਕ chemical ਦਾ, ਉਸ ਤੋਂ ਦੂਰ ਰਿਹਾ ਜਾਵੇ, ਕਿਉਂਕਿ ਜੇ ਇਸ ਦੇ ਸੰਪਰਕ ਦੇ ਵਿੱਚ ਕਿਤੇ ਨਾ ਕਿਤੇ ਜੇ ਇਨਸਾਨ ਆਉਂਦੇ ਨੇ ਤਾਂ ਉਹਨਾਂ ਨੂੰ ਜਿਹੜਾ ਹੈ ਉਹਦਾ ਨੁਕਸਾਨ ਹੋ ਸਕਦਾ ਹੈ, ਜਿਸ ਕਰਕੇ ਇਸ ਸਥਾਨਕ ਐਮਸੀ ਦੇ ਵੱਲੋਂ ਲੋਕਾਂ ਨੂੰ ਇਸ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਦੱਸਦੀ ਕਿ ਇਸੇ ਚਲਦੇ ਮੌਕੇ ਤੇ ਦੱਸਦੀ ਐਨਡੀਆਰਐਫ ਦੀਆਂ ਟੀਮਾਂ, ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ। ਇਸ ਵੇਲੇ ਦੀ ਬੇਹੱਦ ਵੱਡੀ ਖਬਰ ਦੱਸਦੀ ਕਿ ਖਬਰ ਖਰੜ ਤੋਂ ਸਾਹਮਣੇ ਆ ਰਹੀ ਹੈ। chemical ਦਾ truck ਦੱਸਿਆ ਜਾ ਰਿਹਾ ਜਿਹੜਾ ਕਿ leak ਹੋਇਆ ਹੈ। ਅਕਸਰ ਜਦੋਂ ਅਜਿਹੀ ਕੋਈ ਖਬਰ ਸਾਹਮਣੇ ਆਉਂਦੀ ਹੈ chemical ਦਾ truck leak ਹੋਣ ਦੀ ਜਾਂ ਕੋਈ ਹਾਨੀਕਾਰਕ ਗੈਸ leak ਹੋਣ ਦੀ, ਤਾਂ ਲੋਕਾਂ ਨੂੰ ਉਸ ਗੈਸ ਤੋਂ, ਉਸ truck ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਠੀਕ ਇਸੇ ਤਰੀਕੇ ਦੇ ਨਾਲ ਇਸੇ ਦੇ ਚੱਲਦੇ ਸਥਾਨਕ ਐਮਸੀ ਦੇ ਵੱਲੋਂ ਵੀ ਵੀਡੀਓ ਬਣਾ ਕੇ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਵੀ ਇਸ ਸਾਰੇ ਇਲਾਕੇ ਤੋਂ, truck ਤੋਂ ਦੂਰ ਰਹੋ। ਤਾਂ ਮੌਕੇ ਤੇ ਦੇਖ ਸਕਦੇ ਹੋ ਹੜਕੰਪ ਮਚਿਆ ਹੋਇਆ, ਸਹਿਮ ਦਾ ਮਾਹੌਲ ਪਸਰਿਆ ਹੋਇਆ ਹੈ। ਮੌਕੇ ਤੇ ਐਨਡੀਆਰਐਫ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ। ਲੈ ਕੇ
ਇਸ ਟਾਈਮ ਇੱਥੇ ਹਾਲਾਤ ਪੈਦਾ ਹੋਏ ਹੋਏ ਨੇ, ਇਸ ਵਾਸਤੇ ਇਹਨੂੰ ਕੰਟਰੋਲ ਕਰਨ ਵਾਸਤੇ ਜੋ ਪ੍ਰਸ਼ਾਸਨ ਇਸ ਟਾਈਮ ਮੁਸਤੈਦੀ ਨਾਲ ਆਪਣੀ ਡਿਊਟੀ ਨਿਭਾ ਰਿਹਾ, ਉਹਦੇ ਵਿੱਚ ਡੀਐਸਪੀ ਕਰਨ ਸੰਧੂ ਜੀ ਔਰ ਪੁਲਿਸ ਦੇ ਆਲਾ ਅਧਿਕਾਰੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਨਗਰ ਕੌਂਸਲ ਤੋਂ ਵੀ ਜਿਹੜੀ ਟੀਮ ਪਹੁੰਚੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹ ਮਾਰਨਿੰਗ ਤਿੰਨ ਵਜੇ ਇੱਥੇ ਪਹੁੰਚ ਗਏ ਆ, ਉਹਨਾਂ ਦੇ ਥਰੂ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚੇਗੀ। ਐਨਡੀਆਰਐਫ ਦੀ ਟੀਮ ਵੀ ਇੱਥੇ ਮੌਕੇ ਤੇ ਪਹੁੰਚ ਗਈ ਹੈ। ਮੈਂ ਸਾਰੇ ਪ੍ਰਸ਼ਾਸਨ ਦਾ ਔਰ ਸਾਡੇ ਲੋਕਲ ਪ੍ਰਸ਼ਾਸਨ ਦਾ, ਸਪੈਸ਼ਲ ਡੀਐਸਪੀ ਕਰਨ ਸੰਧੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਸਿਚੁਏਸ਼ਨ ਨੂੰ ਸਾਂਭਿਆ। chemical ਹੈ, ਬੜਾ ਹਾਰਮਫੁਲ ਹੈ। ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਜਦੋਂ ਤੱਕ ਮੇਰਾ ਦੁਬਾਰਾ ਮੈਸੇਜ ਨਹੀਂ ਆਂਦਾ, ਆ ਦੇਸੂ ਮਾਜਰਾ ਕਲੋਨੀ 'ਚ ਨੂੰ ਜਿਹੜਾ ਰਸਤਾ ਮੁੜਦਾ ਹੈ ਬੈਂਕਾਂ ਦੇ ਨਾਲ ਤੋਂ, ਜਿੱਥੋਂ ਫਲਾਈਓਵਰ ਚੜ੍ਹਦਾ ਹੈ ਉੱਪਰ, ਇਹਨੂੰ ਇਹਨੂੰ ਯੂਜ਼ ਨਾ ਕਰਿਓ ਜੀ। ਇਹ ਜਿਹੜਾ chemical leak ਹੋ ਰਿਹਾ, ਬਹੁਤ ਹਾਰਮਫੁਲ ਹੈ। ਤੇ ਸਵੇਰੇ ਸਵੇਰੇ ਦੇਖੋ ਚਾਰ ਵਜੇ ਦਾ ਟਾਈਮ ਹੈ, ਕਈਆਂ ਨੇ ਗੁਰੂ ਘਰ ਜਾਣਾ, ਕਿਸੇ ਨੇ ਕਿਤੇ ਜਾਣਾ ਹੈ ਆਪਣੇ ਜ਼ਰੂਰੀ ਕੰਮਾਂ ਵਾਸਤੇ, ਪਰ ਆਹ ਰਾਸਤੇ ਦਾ ਇਸਤੇਮਾਲ ਨਾ ਕਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਛੱਜੂ ਮਾਜਰੇ ਪਿੰਡ ਵੱਲ ਨੂੰ ਹੋ ਕੇ ਉਹ ਉਹ ਰਾਸਤਾ ਯੂਜ਼ ਕਰੋ ਜਦੋਂ ਤੱਕ ਮੇਰਾ ਦੁਬਾਰਾ ਮੈਸੇਜ ਨਹੀਂ ਆਉਂਦਾ। ਮੈਂ ਇੱਥੇ ਮੌਕੇ ਤੇ ਖੜਿਆ ਹਾਂ। ਤੁਹਾਡਾ ਸੇਵਾਦਾਰ ਰਾਜਵੀਰ ਸਿੰਘ ਰਾਜੀ, ਐਮਸੀ ਵਾਰਡ ਨੰਬਰ ਬਾਰਾਂ। ਮੈਂ ਦੁਬਾਰਾ ਇਨਫੋਰਮ ਕਰਾਂਗਾ ਜੀ ਤੁਹਾਨੂੰ। ਇਹ ਜਿਹੜਾ chemical ਹੈ ਬੜਾ